ਮੈਂ ਤਾਂ ਬਾਈ ਯਾਰ ਐਂ ਕਹਿਣਾ, ਬਾਹਲਾ ਮੈਪ ਦੇ ਚੱਕਰ 'ਚ ਵੀ ਨਹੀਂ ਪੈਣਾ ਚਾਹੀਦਾ। ਅਸੀਂ 2-3 ਕਿਲੋਮੀਟਰ ਹੋਰ ਪਾਸੇ ਵਗ ਗਏ ਸੀ, ਪਤਾ ਹੀ ਨਹੀਂ ਚੱਲਿਆ ਕਿੱਧਰ ਵਗ ਗਏ। ਤੇ ਸੋ ਹਾਂਜੀ ਗਾਇਜ਼, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਹੁਣ ਸਵੇਰ ਸਵੇਰ ਵੀਡੀਓ ਬਣਾ ਰਿਹਾ ਗਾ, ਤੇ ਵੀਡੀਓ ਤਾਂ ਬਣਾ ਰਿਹਾ, ਮੈਂ ਚੱਲਿਆ ਹੁਣ ਅਨੰਦਪੁਰ ਸਾਹਿਬ ਵਾਸਤੇ। ਮੈਨੂੰ ਰਾਤ ਹੀ ਚੱਲਿਆ ਪਤਾ, ਮੈਨੂੰ ਮੇਰੇ ਮਾਮੇ ਨੇ ਦੱਸਿਆ, ਕਹਿੰਦਾ ਆਪਾਂ ਅਨੰਦਪੁਰ ਸਾਹਿਬ ਜਾਣਾ ਗਾ। ਤੇ ਰਾਤ ਮੈਂ ਕੰਮ ਤੇ ਸੀ, 9 ਵਜੇ ਕੰਮ ਤੇ ਪਹੁੰਚ ਗਿਆ ਸੀ ਉੱਥੇ। ਤੇ ਮੇਰੀ 2-3 ਦਿਨ ਦੀ ਨੀਂਦ ਵੀ ਨਹੀਂ ਪੂਰੀ ਹੋਈ। ਰਾਤ ਨੂੰ 9 ਵਜੇ ਜਾਂਦਾ, 12-1 ਵਜੇ ਆ ਜਾਂਦਾ, ਫਿਰ ਵੀਡੀਓ ਵੀਡੀਓ ਪਾ ਕੇ ਫਿਰ ਪੈ ਜਾਂਦੇ ਆ। ਤੇ ਕੋਈ ਗੱਲ ਨਹੀਂ, ਮੈਂ ਚੱਲਦੇ ਆਪਾਂ ਬਲੌਗ ਵਲੂਗ ਬਣਾਉਣਾ ਡੇਲੀ। ਆਪਾਂ 10 ਦਿਨ ਲਗਾਤਾਰ ਬਲੌਗ ਪਾਉਣੇ ਆ ਡੇਲੀ, ਤੇ ਉਹਦੇ ਕਰਕੇ ਆਪਾਂ ਚਲੋ ਕੁਝ ਬਣ ਜੂ, ਨਾਲੇ ਵੀਡੀਓ ਵੀਡੀਓ ਬਣ ਜਾਣਗੇ। ਤੇ ਆਪਾਂ ਚੱਲ ਚੱਲੇ ਆ। ਤੇ ਆਪਣਾ ਸਮਾਨ, ਸਟਿੱਕ ਤੇ ਮਾਈਕ ਤੇ ਥੋੜੇ ਥੋੜੇ ਕੱਪੜੇ, ਕੁਝ ਚੀਜ਼ਾਂ ਇਗਨੋਰ ਕਰਿਓ। ਤੇ ਆਪਾਂ ਥੋੜੇ ਦਿਨ ਨੂੰ ਚੱਲਦੇ ਆ, ਨਹਾ ਨੂਹ ਕੇ ਚਾਹ ਚੂਹ ਪੀ ਕੇ ਆਪਾਂ ਚੱਲਦੇ ਆ। ਓਕੇ। ਸੋ ਹਾਂਜੀ ਗਾਇਸ, ਤੇ ਇੱਥੋਂ ਆਪਾਂ ਕਰਨ ਲੱਗੇ ਆ ਸਟਾਰਟਿੰਗ ਆਪਣੀ ਯਾਤਰਾ ਦੀ। ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਖੜੇ ਆ। ਹੁਣ ਇੱਥੋਂ ਆਪਾਂ ਯਾਤਰਾ ਦੀ ਸਟਾਰਟਿੰਗ ਕਰਨ ਲੱਗੇ ਆ, ਤੇ ਆਪਾਂ ਚਾਰ ਜਣੇ ਜਾਵਾਂਗੇ। ਇੱਧਰੋਂ ਆਪਾਂ ਰਾੜਾ ਸਾਹਿਬ ਅਨੰਦਪੁਰ ਸਾਹਿਬ ਵੱਲ ਜਾਵਾਂਗੇ, ਇੱਧਰੋਂ ਨਹਿਰ ਨਹਿਰ ਜਾਵਾਂਗੇ। ਆਪਾਂ ਪਹਿਲੋਂ ਵੀ ਗਏ ਸੀ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲੋਂ ਵੀ ਗਏ ਸੀ, ਮਣੀਕਰਨ ਸਾਹਿਬ ਕਣੀ ਗਏ ਸੀ, ਤੇ ਉੱਧਰ ਆਪਾਂ ਨਹਿਰ ਨਹਿਰ ਹੀ ਗਏ ਸੀ ਅਨੰਦਪੁਰ ਸਾਹਿਬ ਕਣੀ, ਤੇ ਆਪਾਂ ਹੁਣ ਵੀ ਉੱਧਰ ਹੀ ਚੱਲਾਂਗੇ। ਤੇ ਆ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ, ਤੇ ਅਸੀਂ ਆ ਚਾਰ ਜਣੇ ਆ, ਤੇ ਇੱਕ ਮੋਟਰਸਾਈਕਲ ਆ ਖੜਾ ਆਪਣਾ, ਇੱਕ ਅੰਦਰ ਖੜਾ, ਤੇ ਇਹ ਤੇ ਚੱਲਾਂਗੇ। ਤੇ ਆਪਾਂ ਹੁਣ ਖੜੇ ਆ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਮੂਹਰੇ, ਤੇ ਚੱਲਦੇ ਆ, ਤੁਹਾਨੂੰ ਦੱਸੀ ਚੱਲਾਂਗੇ ਕਿੱਥੇ ਕਿੱਥੇ ਆ, ਤੇ ਜੁੜੇ ਰਹੋ ਬਲੌਗ ਦੇ ਐਂਡ ਤੱਕ। ਤੁਸੀਂ ਪਹਿਲਾਂ ਵੀ ਬਲੌਗ ਨੂੰ ਬਹੁਤ ਪਿਆਰ ਦਿੱਤਾ, ਤੇ ਧੰਨਵਾਦ ਜੀ। ਤੇ ਆਪਾਂ ਚੱਲ ਸੋ ਹੁਣ ਅਸੀਂ ਰੁਕ ਗਏ ਮਸਤਵਾਣੇ ਕੋਲ, ਪੰਪ ਕੋਲ। ਇੱਥੇ ਪਵਾਇਆ ਸੀ ਤੇਲ। ਫਿਲਹਾਲ ਅਸੀਂ 5-500 ਦਾ ਤੇਲ ਪਵਾਉਂਦੇ ਹਾਂ ਉਰੋਂ, ਤੇ ਬਾਕੀ ਗਾਂਹ ਦੇਖਾਂਗੇ। ਤੇ ਤੇਲ ਪਵਾ ਕੇ ਆਪਾਂ ਚੱਲਦੇ ਹਾਂ। ਸੋ ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਸ੍ਰੀ ਮਸਤੂਆਣਾ ਸਾਹਿਬ, ਤੇ ਇੱਥੇ ਅਸੀਂ ਦੇਗ ਕਰਾ ਲਈ, ਬਾਬਾ ਅਤਰ ਸਿੰਘ ਜੀ ਦਾ ਗੁਰਦੁਆਰਾ ਇਹ। ਤੇ ਦੇਖੋ ਜੀ, ਤੇ ਇੱਥੇ ਅਸੀਂ ਰੁਕੇ ਹਾਂ। ਇੱਥੇ ਮੋਟਰਸਾਈਕਲ ਤੇ ਅਸੀਂ ਝੰਡੇ ਝੁੰਡੇ ਲਾਉਂਦੇ ਹਾਂ, ਕਿ ਯਾਤਰਾ ਤੇ ਚੱਲੇ ਹਾਂ। ਵਧੀਆ ਰਾਤ ਦੀਆਂ ਝੰਡੀਆਂ ਲਾਈਆਂ ਹੋਈਆਂ, ਤੇ ਇੱਥੇ ਅਸੀਂ ਝੰਡੀਆਂ ਲਾ ਰਹੇ ਹਾਂ। ਤੇ ਆਹ ਸਾਡਾ ਮੋਟਰਸਾਈਕਲ ਆ। ਤੇ ਚੱਲਦੇ ਹਾਂ ਆਪਾਂ ਗਾਂਹ ਨੂੰ, ਤੁਹਾਨੂੰ ਸਾਰੀ ਲਾਈਵ ਲੋਕੇਸ਼ਨ ਦੱਸੀ ਚੱਲਾਂਗੇ ਕਿੱਥੇ ਪਹੁੰਚ ਗਏ ਕਿੱਥੇ ਨਹੀਂ। ਤੇ ਅਸੀਂ ਫਿਲਹਾਲ ਚਾਰ ਜਣੇ ਆ ਅਸੀਂ, ਦੇਖ ਲਓ। ਤੇ ਸੋ ਹੁਣ ਅਸੀਂ ਇੱਥੇ ਰਾਹ 'ਚ ਰੁਕੇ ਹਾਂ ਪਾਣੀ ਪੂਣੀ ਲੈਣ ਵਾਸਤੇ, ਤੇ ਇੱਥੇ ਪਾਣੀ ਦੀ ਬੋਤਲ ਲੈਤੀਆਂ ਨੇ, ਤੇ ਪਾਣੀ ਪੂਣੀ ਪੀ ਕੇ ਚੱਲਦੇ ਹਾਂ ਆਪਾਂ ਗਾਂਹ ਨੂੰ। ਤੇ ਇਸ ਵੇਲੇ ਆਪਾਂ ਹੁਣ ਇੱਥੋਂ ਸਰਹੰਦ ਚੱਲਾਂਗੇ। ਤੇ ਆਹ ਸਾਡਾ ਮਾਮਾ। ਹੋਰ ਮਾਮਾ ਠੀਕ ਆ? ਆਹ ਦੇਖੋ ਕੁਦਰਤ ਦੇ ਨਜ਼ਾਰੇ। ਮੈਂ ਕਹਿੰਦਾ ਇਹ ਦਰਖਤ ਇੰਨੇ ਕਿਤੇ ਹੋਣੇ ਨਹੀਂ ਜਿੰਨੇ ਉਰੇ ਨੇ।
ਚੈੱਕ ਕਰੋ, ਬਹੁਤ ਵਧੀਆ ਯਾਰ, ਉਰੇ ਇੰਨੇ ਦਰਖਤ ਨੇ, ਹੋਰ ਰਾਹ ਤੇ ਤਾਂ ਕਿਤੇ ਸ਼ਾਇਦ ਮਿਲਣ। ਤੁਸੀਂ ਆਹ ਦੇਖੋ ਰਾਹ ਤੇ ਨੇ ਕਿੰਨੇ ਦਰਖਤ ਯਾਰ, ਵਧੀਆ ਸੋਹਣੇ ਲੱਗਦੇ ਨੇ। ਤੇ ਸਾਡਾ ਮੋਟਰਸਾਈਕਲ ਦੇਖੋ। ਮੈਂ ਤਾਂ ਬਾਈ ਯਾਰ ਐਂ ਕਹਿਣਾ, ਬਾਹਲਾ ਮੈਪ ਦੇ ਚੱਕਰ 'ਚ ਵੀ ਨਹੀਂ ਪੈਣਾ ਚਾਹੀਦਾ। ਅਸੀਂ 2-3 ਕਿਲੋਮੀਟਰ ਹੋਰ ਪਾਸੇ ਵਗ ਗਏ ਸੀ, ਪਤਾ ਹੀ ਨਹੀਂ ਚੱਲਿਆ ਕਿੱਧਰ ਵਗ ਗਏ, ਤੇ ਰਾਹ ਪੁੱਛ ਕੇ ਆਏ ਹਾਂ ਅਸੀਂ ਸਰਹੰਦ ਨੂੰ ਜਾਣਾ ਸੀ। ਤੇ ਹੁਣ ਇੱਥੇ ਖੜ੍ਹੇ ਆ ਮਾੜਾ ਜਿਹਾ ਪਾਣੀ ਪੂਣੀ ਪੀਣ ਵਾਸਤੇ, ਤਾਂ ਪਾਣੀ ਪੂਣੀ ਪੀ ਲਿਆ। ਥੋੜ੍ਹੀ ਦੂਰ ਰਹਿ ਗਿਆ ਹੁਣ, 2-3 ਕਿਲੋਮੀਟਰ ਦੂਰ ਰਹਿ ਗਿਆ ਬਸ। ਚੱਲਦੇ ਆਪਾਂ ਸਰਹੰਦ ਪਹੁੰਚਣ ਵਾਲੇ ਆ। ਤੇ ਪਰਸੋਂ ਦੇ ਰੈਸਟ ਰੂਸਟ ਦੇ ਪਾਣੀ ਪੂਣੀ ਪੀਂਦੇ ਸੀ, ਤਾਂ ਪਾਣੀ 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 ਪੀਂਦੇ ਆ। ਹੁਣ ਚੱਲਦੇ ਆ ਫਿਰ ਆਪਾਂ ਗਾਂਹ ਨੂੰ ਬਾਈ ਅੱਗੇ। ਮੈਂ ਥੋੜ੍ਹੀ ਦੂਰ ਰਹਿ ਗਿਆ ਹੁਣ, 2-3 ਕਿਲੋਮੀਟਰ ਰਹਿ ਗਿਆ ਬਸ, ਤੇ ਚੱਲਦੇ ਆ ਆਪਾਂ।
ਇੱਧਰਲੀ ਸਫਰ ਬਾਈ, ਹੁਣ ਖੜੇ ਆ ਰਾਹ 'ਚ।
ਹਾਂ, ਕਿ ਥਕਾਵਟ ਥਕੂਵਟ
ਆਹ ਬੰਦੇ ਨੇ ਲੋਕੇਸ਼ਨ ਗਲਤ ਲਾ ਲਈ ਸੀ ਬਾਈ, ਇਹਨੇ ਪਟਿਆਲਾ ਰੋਡ ਦੀ ਲੈ ਗਏ ਸਾਨੂੰ।
ਨਹੀਂ ਬਾਈ ਯਾਰ, ਮੈਨੂੰ ਤਾਂ ਤੁਹਾਨੂੰ ਦੱਸੇ, ਮੈਂ ਰਾਹ ਦੱਸੀ ਤੇ ਬਸ ਮੈਪ ਤੇ ਬਾਹਲਾ ਭਰੋਸਾ ਵੀ ਨਹੀਂ ਕਰਨਾ ਚਾਹੀਦਾ ਯਾਰ, ਗਲਤੀ ਦੱਸਦੇ ਸਾਨੂੰ ਤਾਂ ਕਿ ਨਹੀਂ।
ਹੋਰ ਮੈਪ ਦੀ ਸਹੀ ਲੋਕੇਸ਼ਨ ਲਾਉਣੀ ਚਾਹੀਦੀ ਆ।
ਸਹੀ ਲੋਕੇਸ਼ਨ ਤਾਂ ਸਹੀ ਸੀ, ਗੱਲ ਕਰ
ਇਹ ਲੈ ਗਏ ਸਾਨੂੰ ਪਟਿਆਲੇ ਅੱਜ ਸਰਹੰਦ ਯਾਰ।
ਸਰਹੰਦ ਕਾਹਨੂੰ ਬਾਈ ਯਾਰ, ਬਸ ਕਨਫਿਊਜ਼ਨ ਹੋ ਗਈ ਯਾਰ, ਗਲਤ ਲੱਗ ਗਈ ਥੋੜੀ ਮੋਟੀ, ਬਸ ਬਾਹਲਾ ਭਰੋਸਾ ਨਹੀਂ ਕਰਨਾ ਚਾਹੀਦਾ ਮੈਪ ਤੇ, ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਯਾਰ।
ਇਹ ਬਲੌਗਰ।
ਤੇ ਹੁਣ ਅਸੀਂ ਤੁਰਦੇ ਆ ਗਾਂਹ ਨੂੰ, ਚੱਲਦੇ ਆ ਆਪਾਂ ਹੁਣ ਜੀ। ਤੇ ਫਾਈਨਲੀ ਆਪਾਂ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਤੇ ਦਰਸ਼ਨ ਵੀ ਕਰ ਲਏ ਆਪਾਂ, ਗੁਰਦੁਆਰਾ ਸਾਹਿਬ ਮੱਥਾ ਵੀ ਟੇਕ ਲਿਆ। ਤੇ ਹੁਣ ਅਸੀਂ ਖਾਣ ਚੱਲਾਂਗੇ, ਲੰਗਰ ਖਾਣ ਚੱਲਾਂਗੇ। ਤੇ ਹੁਣ ਮੈਂ ਇੱਥੇ ਦੇਖੋ ਠੰਡੇ ਬੁਰਜ ਕੋਲ ਖੜਾਂਗਾ, ਇੱਥੇ ਠੰਡੇ ਬੁਰਜ ਕੋਲ ਖੜਾਂਗਾ। ਉਰੇ ਜਦੋਂ ਸ਼ਹੀਦੀ ਦਿਵਸ ਚੱਲਦੇ ਹੁੰਦੇ ਨੇ, ਉਰੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਬਹੁਤ ਸੰਗਤ ਆਉਂਦੀ ਆ ਉਰੇ, ਦੂਰੋਂ ਦੂਰੋਂ ਸੰਗਤ ਆਉਂਦੀ ਆ ਚੱਲ ਕੇ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਉਰੋਂ। ਆਹ ਦੇਖੋ ਮੈਂ ਇੱਧਰ ਖੜਾ ਸਾਈਡ ਤੇ, ਮੈਂ ਪਿਛਲੀ ਵਾਰ ਆਇਆ ਸੀ, ਠੰਡਾ ਬਹੁਤ ਹੁੰਦਾ ਫਰਸ਼ ਇਹ, ਜਦੋਂ ਪਿਛਲੀ ਵਾਰ ਆਇਆ ਸੀ ਮੈਂ।
ਤੇ ਹੁਣ ਅਸੀਂ ਮੱਥਾ ਟੇਕ ਕੇ ਸਰੋਵਰ ਘਰ 'ਚ ਆ ਗਏ। ਇੱਥੇ ਸਰੋਵਰ 'ਚ ਅਸੀਂ ਆ ਕੇ ਪੰਜ ਇਸ਼ਨਾਨਾ ਕਰ ਲਿਆ ਤੇ ਇਸ਼ਨਾਨ ਤੋਂ ਜਾ ਕੇ ਆਨੰਦਪੁਰੀ ਕਰਾਂਗੇ। ਤੇ ਇਹ ਬਲੌਗ ਨੂੰ ਬਸ ਆਪਾਂ ਉਰੀ ਐਂਡ ਕਰਾਂਗੇ ਤੇ ਨੈਕਸਟ ਬਲੌਗ ਦੇਖਣ ਵਾਸਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਤੇ ਉਰੋਂ ਬਸ ਆਪਾਂ ਪੰਜ ਇਸ਼ਨਾਨਾ ਕਰਕੇ ਕੁਛ ਕਰੀ ਜਾਂਦੇ ਨੇ ਨਾਲ ਦੇ, ਤੇ ਆਪਾਂ ਉਰੋਂ ਚੱਲਾਂਗੇ ਹੁਣ। ਸੋ ਹਾਂਜੀ ਗਾਇਜ਼, ਤੇ ਹੁਣ ਆਪਾਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਚਾਲੇ ਪਾਉਣ ਵਾਸਤੇ ਤਿਆਰ ਆ ਤੇ ਆਹ ਪਿਆ ਸਾਡਾ ਸਮਾਨ। ਤੇ ਹੁਣ ਅਸੀਂ ਸਰਹਾਲੀ ਸਾਹਿਬ ਵੱਲ ਨੂੰ ਜਾਵਾਂਗੇ ਤੇ ਰਾਤ ਨੂੰ ਆਪਾਂ ਅਨੰਦਪੁਰ ਸਾਹਿਬ ਰੁਕਾਂਗੇ। ਤੇ ਹੁਣ ਇੱਥੇ ਸਰਹਾਲੀ ਸਾਹਿਬ ਨੂੰ ਚਾਲੇ ਪਾਉਣ ਲੱਗੇ ਆ।